ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਤੂੜੀ ਦੇ ਰੇਟਾਂ ਦੀ। ਸੋ ਤੂੜੀ ਦੇ ਰੇਟ ਆਪਾਂ ਤੁਹਾਨੂੰ ਉਹ ਦੱਸਾਂਗੇ ਜਿਹੜੇ ਆਪਾਂ ਨੂੰ ਤੂੜੀ ਮੰਡੀ ਦੇ ਵਿੱਚ ਜਿਹੜੇ ਕੰਡੇ ਹੁੰਦੇ ਆ, ਉੱਥੋਂ ਦਾ ਰੇਟ ਆਪਾਂ ਤੁਹਾਨੂੰ ਦੱਸਾਂਗੇ। ਜਿਹੜੇ ਭੁੰਗਾਂ ਵਾਲੇ ਹੁੰਦੇ ਆ, ਇਹਨਾਂ ਤੋਂ ਬਚੋ, ਇਹ ਰੇਟ ਜਿਹੜਾ ਘੱਟ ਲਾਉਂਦੇ ਆ। ਸੋ ਤੂੜੀ ਦਾ ਰੇਟ ਜੇ ਵੇਚਣੀ ਹੈ ਤੁਸੀਂ ਆਸ-ਪਾਸ ਪੁੱਛ ਕੇ ਤੇ ਫੇਰ ਹੀ ਤੂੜੀ ਦਾ ਜਿਹੜਾ ਰੇਟ ਆ ਉਹ ਇਹਨਾਂ ਨਾਲ ਕਰਿਆ ਕਰੋ, ਕਿਉਂਕਿ ਇਹਨਾਂ ਨੇ ਵਿੱਚੋਂ ਪੈਸੇ ਕਮਾਉਣੇ ਹੁੰਦੇ ਆ। ਅਤੇ ਕਈ ਵਾਰੀ ਕਈ ਮੇਰੇ ਵੀਰ ਕਹਿ ਦਿੰਦੇ ਆ, ਤੂੰ ਤੂੜੀ ਦੇ ਰੇਟ ਜਿਹੜੇ ਉਹ ਦੱਸਦਾ ਉਹ ਮੈਚ ਨਹੀਂ ਕਰਦੇ। ਉਹ ਤਾਂ ਨਹੀਂ ਕਰਦੇ ਕਿਉਂਕਿ ਜਿਹੜੇ ਆ ਕੰਡਿਆਂ ਦੇ ਰੇਟ ਹੁੰਦੇ ਆ ਉਹ ਤੇਜ਼ ਹੁੰਦੇ ਆ ਅਤੇ ਜਿਹੜੇ ਭੁੰਗਾਂ ਵਾਲੇ ਆ ਉਹਨਾਂ ਦਾ ਰੇਟ ਡਾਊਨ ਹੁੰਦਾ। ਸੋ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਰੇਟ ਆਪ ਆਪਣੇ ਏਰੀਏ ਦੇ ਜਿਹੜੇ ਆ ਉਹ ਸਾਂਝੇ ਕਰਿਆ ਕਰੋ। ਸੋ ਹੁਣ ਸ਼ੁਰੂ ਕਰਦੇ ਹਾਂ ਜੀ ਰੇਟ। ਆਪਾਂ ਸਾਡੇ ਤਰਨਤਾਰਨ ਏਰੀਏ ਦੇ ਵਿੱਚ ਜਿਹੜੀ ਤੂੜੀ ਆ, ਚਿੱਟੀ ਤੂੜੀ ਅੰਦਰ ਦੀ, ਉਹ ਸਾਢੇ ਪੰਜ ਸੌ ਤੋਂ ਲੈ ਕੇ ਅਤੇ ਛੇ ਸੌ ਦੇ ਵਿੱਚ ਵਿੱਚ ਜਿਹੜੀ ਆ ਉਹ ਵਿਕ ਰਹੀ ਆ। ਅਤੇ ਜਿਹੜੀ ਆ ਅੱਗੇ ਕਪੂਰਥਲਾ ਦੀ ਗੱਲ ਕਰ ਲਈਏ ਜੀ, ਇੱਥੇ ਤੂੜੀ ਦਾ ਰੇਟ ਜਿਹੜਾ ਵਾ ਛੇ ਸੌ ਤੋਂ ਲੈ ਕੇ ਅਤੇ ਸਵਾ ਛੇ ਸੌ ਦੇ ਵਿੱਚ ਵਿੱਚ ਜਿਹੜਾ ਚੱਲ ਰਿਹਾ। ਅੱਗੇ ਆਪਾਂ ਸ਼੍ਰੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਉੱਥੇ ਤੂੜੀ ਜਿਹੜੀ ਆ ਛੇ ਸੌ ਤੋਂ ਲੈ ਕੇ ਅਤੇ ਸਾਢੇ ਛੇ ਸੌ ਦੇ ਵਿੱਚ ਵਿੱਚ ਜਿਹੜੀ ਆ ਚੱਲ ਰਹੀ ਆ ਜੀ। ਇੱਧਰ ਆਪਾਂ ਮੋਗਾ ਏਰੀਆ ਦੀ ਗੱਲ ਕਰ ਲੈਂਦੇ ਹਾਂ ਜੀ, ਇੱਥੇ ਤੂੜੀ ਦਾ ਰੇਟ ਪੰਜ ਸੌ ਅੱਸੀ ਰੁਪਈਏ ਤੋਂ ਲੈ ਕੇ ਅਤੇ ਛੇ ਸੌ ਦਸ ਵੀਹ ਰੁਪਈਏ ਇੱਥੋਂ ਤੱਕ ਜਿਹੜੀ ਆ ਤੂੜੀ ਵਿਕ ਰਹੀ ਆ। ਅਤੇ ਜਿਹੜੀਆਂ ਬਾਹਰ ਦੀਆਂ ਤੂੜੀਆਂ ਵਾ ਉਹਨਾਂ ਦੇ ਰੇਟ ਪੰਜਾਹ ਕੁ ਰੁਪਈਏ ਡਾਊਨ ਆ। ਉਹ ਤੂੜੀ ਦਾ ਵੇਖ ਕੇ ਚੰਗੀ ਮਾੜੀ ਕਿੰਨੀ ਕੁ ਇਹ ਚਿੱਟੀ ਤੂੜੀ ਜਿਹੜੀ ਆ ਉਹਨਾਂ ਦੇ ਰੇਟ ਵਾ। ਬਾਕੀ ਜਿਹੜੀਆਂ ਬਾਹਰ ਦੀਆਂ ਤੂੜੀਆਂ ਹੁੰਦੀਆਂ ਵਾ ਉਹ ਕਈ ਵਾਰੀ ਜ਼ਿਆਦੀਆਂ ਘਸਮੈਲੀਆਂ ਵੀ ਹੁੰਦੀਆਂ, ਕਾਲੀਆਂ ਵੀ ਹੁੰਦੀਆਂ, ਉਹਨਾਂ ਦੇ ਵੇਖ ਕੇ ਰੇਟ ਲੱਗਦੇ ਆ। ਅਤੇ ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਜੀ ਇੱਧਰ ਕੋਟਕਪੂਰਾ ਦੀ, ਇੱਥੇ ਤੂੜੀ ਜਿਹੜੀ ਆ ਛੇ ਸੌ ਰੁਪਈਏ ਦੇ ਲਾਗੇ ਬੰਨੇ ਵਿਕ ਰਹੀ ਆ। ਅੱਗੇ ਲੁਧਿਆਣੇ ਦੀ ਗੱਲ ਕਰ ਲਈਏ ਜੀ, ਉੱਥੇ ਤੂੜੀ ਜਿਹੜੀ ਆ ਤੇਜ਼ ਵਾ, ਉੱਥੇ ਸੱਤ ਸੌ ਤੋਂ ਸਾਢੇ ਸੱਤ ਸੌ ਦੇ ਵਿੱਚ ਵਿੱਚ ਤੂੜੀ ਚੱਲ ਰਹੀ ਆ। ਪਠਾਨਕੋਟ ਵੀ ਤੂੜੀ ਦਾ ਰੇਟ ਤੇਜ਼ ਆ, ਉੱਥੇ ਅੱਠ ਸੌ ਰੁਪਈਏ ਨੂੰ ਵੀ ਤੂੜੀ ਜਿਹੜੀ ਆ ਵਿਕੀ ਆ। ਅਤੇ ਬਾਕੀ ਓਵਰਆਲ ਪੰਜਾਬ ਦੇ ਵਿੱਚ ਤੂੜੀ ਜਿਹੜੀ ਆ ਉਹ ਛੇ ਸੌ ਤੋਂ ਸਾਢੇ ਛੇ ਸੌ ਦੇ ਵਿੱਚ ਵਿੱਚ ਵਿਕ ਰਹੀ ਆ। ਕਿਤੇ ਕਿਤੇ ਤੂੜੀ ਜਿਹੜੀ ਵੱਡੇ ਸ਼ਹਿਰਾਂ ਦੇ ਵਿੱਚ ਤੂੜੀ ਦਾ ਰੇਟ ਸੱਤ ਸੌ ਤੋਂ ਉੱਪਰ ਆ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।